ਓਨਾਨ, ਕੀ ਗੱਲ ਹੈ? ਤੂੰ ਕਿਸ ਗੱਲ ਤੋਂ ਪਰੇਸ਼ਾਨ ਹੈ?
ਅੰਕਲ, ਮੈਂ ਜਦੋਂ ਵੀ ਆਕਾਸ਼ ਵਿੱਚ ਇੰਦਰਧਨੁਸ਼ ਦੇਖਦਾ ਹਾਂ, ਮੈਂ ਉਸ ਤੋਂ ਬੜਾ ਡਰ ਜਾਂਦਾ ਹਾਂ। ਵੱਡੇ ਮੁੰਡੇ ਮੈਨੂੰ ਦੱਸਦੇ ਹਨ ਕਿ ਇਹ ਕਿਸੇ ਗੱਲ ਦਾ ਨਿਸ਼ਾਨ ਹੈ। ਇਹੋ ਜਿਹੀ ਬੁਰੀ ਗੱਲ ਜੋ ਕਦੇ ਹੋਈ ਸੀ।
ਤੈਨੂੰ ਇਸ ਤੋਂ ਡਰਨ ਦੀ ਲੋੜ ਨਹੀਂ ਹੈ। ਮੈਂ ਦੱਸਦਾ ਹਾਂ ਕਿ ਇੰਦਰਧਨੁਸ਼ ਕਿਵੇਂ ਪੈਦਾ ਹੋਇਆ ਅਤੇ ਕਿਉਂ ਇਹ ਸਾਡੇ ਲਈ ਪਰਮੇਸ਼ਵਰ ਦੀ ਪ੍ਰਤਿਗਿਆ ਦਾ ਚਿੰਨ੍ਹ ਹੈ। ਹੁਣ ਧਿਆਨ ਨਾਲ ਸੁਣ। ਥੋੜ੍ਹੇ ਸਾਲ ਪਹਿਲਾਂ ਪਰਮੇਸ਼ਵਰ ਨੇ ਦੇਖਿਆ ਕਿ ਧਰਤੀ ਉੱਤੇ ਮਨੁੱਖ ਬੜੇ ਦੁਸ਼ਟ ਹੋ ਗਏ ਨੇ। ਉਹ ਮਨੁੱਖ ਨੂੰ ਬਣਾ ਕੇ ਬੜਾ ਦੁਖੀ ਹੋਇਆ। ਇਸ ਲਈ ਪਰਮੇਸ਼ਵਰ ਨੇ ਇਸ ਧਰਤੀ ਤੋਂ ਮਨੁੱਖ ਅਤੇ ਜਾਨਵਰਾਂ ਸਮੇਤ ਹਰ ਇੱਕ ਜੀਵ ਨੂੰ ਨਸ਼ਟ ਕਰਨ ਅਤੇ ਨਵੇਂ ਸਿਰੋਂ ਪੈਦਾ ਕਰਨ ਦਾ ਪ੍ਰਣ ਕੀਤਾ। ਪਰ ਨੂਹ ਪਰਮੇਸ਼ਵਰ ਦੀ ਨਜ਼ਰ ਵਿੱਚ ਧਰਮੀ ਸੀ। ਸਾਰੇ ਮਨੁੱਖਾਂ ਵਿੱਚੋਂ ਨੂਹ ਨਿਰਦੋਸ਼ ਸੀ, ਕਿਉਂ ਜੋ ਉਹ ਪਰਮੇਸ਼ਵਰ ਦੇ ਨਾਲ ਚੱਲਦਾ ਸੀ। ਇਸ ਲਈ ਪਰਮੇਸ਼ਵਰ ਨੇ ਨੂਹ ਨੂੰ ਕਿਹਾ,
ਤੂੰ ਆਪਣੇ ਲਈ ਲੱਕੜ ਦੀ ਇੱਕ ਵੱਡੀ ਬੇੜੀ ਬਣਾ ਅਤੇ ਉਸ ਦੇ ਉੱਪਰ ਅਤੇ ਥੱਲੇ ਦੀਆਂ ਛੱਤਾਂ ਵਿੱਚ ਕਮਰੇ ਬਣਾ। ਤੂੰ ਬੇੜੀ ਦੇ ਅੰਦਰ ਜਾਵੀਂ, ਤੂੰ, ਤੇਰੀ ਵਹੁਟੀ, ਤੇਰੇ ਬੇਟੇ ਸੇਮ, ਹਾਮ ਅਤੇ ਯਪੇਤ ਅਤੇ ਉਹਨਾਂ ਦੀਆਂ ਵਹੁਟੀਆਂ। ਤੂੰ ਆਪਣੇ ਨਾਲ ਹਰ ਤਰ੍ਹਾਂ ਦੇ ਸੱਤ ਸ਼ੁੱਧ ਨਰ ਜਾਨਵਰ ਅਤੇ ਉਸ ਦੀ ਮਾਦਾ ਅਤੇ ਹਰ ਪ੍ਰਕਾਰ ਦੇ ਦੋ ਦੋ ਸ਼ੁੱਧ ਜਾਨਵਰ ਲੈ ਜਾਣਾ। ਸੱਤ ਦਿਨ ਤੋੜੀ ਮੈਂ ਧਰਤੀ ਤੇ ਚਾਲੀ ਦਿਨ ਅਤੇ ਚਾਲੀ ਰਾਤ ਤੱਕ ਮੀਂਹ ਵਰਾਵਾਂਗਾ ਅਤੇ ਇਸ ਧਰਤੀ ਤੇ ਜੋ ਕੁਝ ਮੈਂ ਬਣਾਇਆ ਹੈ, ਹਰ ਇੱਕ ਜਿਉਂਦੀ ਚੀਜ਼ ਨੂੰ ਨਾਸ਼ ਕਰ ਦਿਆਂਗਾ।
ਤੇ ਸੱਤ ਦਿਨਾਂ ਬਾਅਦ ਧਰਤੀ ਦੀ ਵੱਡੀ ਗਹਿਰਾਈ ਤੋਂ ਝਰਨੇ ਫੁੱਟ ਨਿਕਲੇ ਤੇ ਸਵਰਗ ਦੇ ਹੜ੍ਹ ਦਰਵਾਜ਼ੇ ਖੁੱਲ੍ਹ ਗਏ ਤੇ ਧਰਤੀ ਉੱਤੇ ਚਾਲੀ ਦਿਨ ਅਤੇ ਚਾਲੀ ਰਾਤ ਤੱਕ ਮੀਂਹ ਪੈਂਦਾ ਰਿਹਾ। ਜਿਵੇਂ-ਜਿਵੇਂ ਪਾਣੀ ਵਧਦਾ ਗਿਆ, ਬੇੜੀ ਧਰਤੀ ਤੋਂ ਉੱਪਰ ਉੱਠਦੀ ਗਈ। ਪਾਣੀ ਨੇ ਧਰਤੀ ਨੂੰ ਸਾਰਾ ਢੱਕ ਲਿਆ ਸੀ, ਇੱਥੋਂ ਤੱਕ ਕਿ ਵੱਡੇ-ਵੱਡੇ ਪਹਾੜ ਵੀ। ਇਸ ਤਰ੍ਹਾਂ ਪਰਮੇਸ਼ਵਰ ਨੇ ਹਰ ਇੱਕ ਜਿਉਂਦੀ ਚੀਜ਼ ਨੂੰ ਜੋ ਇਸ ਧਰਤੀ ਉੱਤੇ ਸੀ, ਨਾਸ਼ ਕਰ ਦਿੱਤਾ। ਸਿਰਫ਼ ਨੂਹ ਤੇ ਉਹਦੇ ਨਾਲ ਜੋ ਬੇੜੀ ਵਿੱਚ ਸੀ, ਜਿਉਂਦੇ ਰਹੇ। ਫਿਰ ਪਰਮੇਸ਼ਵਰ ਨੇ ਨੂਹ ਨੂੰ ਯਾਦ ਕੀਤਾ ਤੇ ਉਸਨੇ ਧਰਤੀ ਉੱਤੇ ਹਵਾ ਚਲਾਈ ਅਤੇ ਇੱਕ ਸੌ ਪੰਜਾਹ ਦਿਨ ਦੇ ਅਖੀਰ ਤੱਕ ਪਾਣੀ ਘਟ ਗਿਆ।
ਫਿਰ ਪਰਮੇਸ਼ਵਰ ਨੇ ਨੂਹ ਨੂੰ ਕਿਹਾ,
ਬੇੜੀ ਤੋਂ ਬਾਹਰ ਨਿਕਲ ਆ ਅਤੇ ਤੇਰੇ ਨਾਲ ਜਿੰਨੇ ਵੀ ਜਿਉਂਦੇ ਪ੍ਰਾਣੀ ਹਨ ਉਹਨਾਂ ਨੂੰ ਨਾਲ ਲੈ ਆ ਅਤੇ ਉਹਨਾਂ ਨੂੰ ਧਰਤੀ ਉੱਤੇ ਵਧਣ ਅਤੇ ਫਲਵੰਤ ਹੋਣ ਦੇ।
ਨੂਹ ਨੇ ਇੱਕ ਵੇਦੀ ਬਣਾਈ ਅਤੇ ਪਰਮੇਸ਼ਵਰ ਨੂੰ ਬਲੀ ਦੇ ਰੂਪ ਵਿੱਚ ਇੱਕ ਸ਼ੁੱਧ ਪਸ਼ੂ ਦਾ ਬਲੀਦਾਨ ਚੜ੍ਹਾਇਆ। ਤੇ ਪਰਮੇਸ਼ਵਰ ਨੇ ਕਿਹਾ,
ਮੈਂ ਬੱਦਲਾਂ ਵਿੱਚ ਇੱਕ ਇੰਦਰਧਨੁਸ਼ ਸਥਾਪਿਤ ਕਰਾਂਗਾ ਅਤੇ ਉਹ ਮੇਰੇ ਅਤੇ ਧਰਤੀ ਦੇ ਵਿਚਕਾਰ ਪ੍ਰਤਿਗਿਆ ਦਾ ਇੱਕ ਨਿਸ਼ਾਨ ਬਣ ਜਾਵੇਗਾ। ਫਿਰ ਦੁਬਾਰਾ ਜਲ ਪ੍ਰਲੋ ਨਹੀਂ ਆਵੇਗਾ ਅਤੇ ਸਾਰੀਆਂ ਜਿਉਂਦੀਆਂ ਚੀਜ਼ਾਂ ਨੂੰ ਨਸ਼ਟ ਨਹੀਂ ਕਰੇਗਾ।
ਇਸ ਲਈ ਓਨਾਨ, ਮੈਂ ਚਾਹੁੰਦਾ ਹਾਂ ਕਿ ਤੂੰ ਇਹ ਜਾਣੇ ਕਿ ਤੈਨੂੰ ਡਰਨ ਦੀ ਲੋੜ ਨਹੀਂ ਹੈ। ਇੰਦਰਧਨੁਸ਼ ਪਰਮੇਸ਼ਵਰ ਦੀ ਇੱਕ ਪ੍ਰਤਿਗਿਆ ਦਾ ਨਿਸ਼ਾਨ ਹੈ ਕਿ ਉਹ ਕਦੇ ਵੀ ਸੰਸਾਰ ਜਾਂ ਮਨੁੱਖ ਨੂੰ ਪਾਣੀ ਦੇ ਨਾਲ ਨਾਸ਼ ਨਹੀਂ ਕਰੇਗਾ।
ਤੂੰ ਕਿਵੇਂ ਇਸ ਕਹਾਣੀ ਨੂੰ ਅਤੇ ਇੰਦਰਧਨੁਸ਼ ਦੇ ਮਤਲਬ ਨੂੰ ਜਾਣਦਾ ਹੈ?
<laughs> ਕਿਉਂਕਿ ਮੈਂ ਤੇਰਾ ਅੰਕਲ ਸ਼ੇਮ ਹਾਂ। ਮੈਂ ਆਪਣੇ ਪਿਤਾ ਅਤੇ ਆਪਣੇ ਭਰਾਵਾਂ ਦੀ ਵੱਡੀ ਬੇੜੀ ਨੂੰ ਬਣਾਉਣ ਵਿੱਚ ਮਦਦ ਕੀਤੀ ਸੀ। ਮੈਂ ਜਾਨਵਰਾਂ ਨੂੰ ਬੇੜੀ ਵਿੱਚ ਆਉਂਦੇ ਅਤੇ ਜਾਂਦੇ ਦੇਖਿਆ ਸੀ। ਮੈਂ ਹੜ੍ਹ ਨੂੰ ਵੀ ਵੇਖਿਆ ਸੀ। ਮੈਂ ਜਾਣਦਾ ਹਾਂ ਕਿ ਸਾਡਾ ਪਰਮੇਸ਼ਵਰ ਨਵੀਂ ਸ੍ਰਿਸ਼ਟੀ ਬਣਾਉਣ ਵਾਲਾ ਪਰਮੇਸ਼ਵਰ ਹੈ। ਇੱਥੇ ਇੱਕ ਸਿੱਖਿਆ ਹੈ, ਮੈਂ ਚਾਹੁੰਦਾ ਹਾਂ ਕਿ ਤੂੰ ਸਿੱਖੇਂ। ਜਦੋਂ ਤੁਸੀਂ ਇੰਦਰਧਨੁਸ਼ ਦੇਖਦੇ ਹੋ ਤੇ ਉਸ ਉੱਤੇ ਭਰੋਸਾ ਰੱਖੋ।